ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਭੁਪਿੰਦਰ ਬੱਬਰ। ਮੋਹਾਲੀ ਦੇ ਸਵਾਨੇ ਦੇ ਵਿੱਚ ਜਿਹੜੀ ਕੱਲ ਬਿਲਡਿੰਗ ਚਾਰ ਮੰਜ਼ਿਲਾ ਗਿਰੀ ਸੀ, ਉਹਦੇ ਅਸੀਂ ਮੌਕੇ ਤੇ ਖੜੇ ਆ। ਪਰਿਵਾਰਕ ਮੈਂਬਰ ਵੀ ਬਕਾਇਦਾ ਮੌਕੇ ਤੇ ਪਹੁੰਚ ਰਹੇ ਆ, ਕਿਉਂਕਿ ਚੌਦਾਂ ਤੋਂ ਸੋਲਾਂ ਘੰਟੇ ਜਿਹੜੇ ਇਸ ਟਾਈਮ ਬਿਲਡਿੰਗ ਗਿਰੀ ਨੂੰ ਹੋ ਗਏ ਨੇ। ਮਲਬਾ ਵੀ ਤੁਸੀਂ ਦੇਖ ਸਕਦੇ ਹੋ, ਜਿਹੜੀ ਐਨਡੀਆਰਐਫ ਦੀ ਟੀਮਾਂ ਵੀ ਮੌਕੇ ਤੇ ਲੱਗੀਆਂ, ਜਿਹੜੇ ਫੌਜ ਹੈ ਉਹ ਵੀ ਮੌਕੇ ਤੇ ਆਈ ਹੈ। ਰਾਹਤਕਾਰੀ
ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ ਵੀਹ ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਅਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ।
ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ ਸੌ, ਦੋ ਸੌ, ਢਾਈ ਸੌ ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਜਿਹੜੀ ਚੱਲ ਰਿਹਾ ਹੈਗਾ, ਟੀਮਾਂ ਅਲੱਗ-ਅਲੱਗ ਬਣਾ ਕੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ, ਤੁਸੀਂ ਐਨਡੀਆਰਐਫ ਦੀ ਟੀਮ ਵੀ ਹੈਗੀ ਹੈ, ਫੌਜ ਵੀ ਜਿਹੜੀ ਆ, ਪੰਜਾਹ ਦੇ ਕਰੀਬ ਜਿਹੜੇ ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ। ਪਰਿਵਾਰਕ ਮੈਂਬਰ ਵੀ ਲਗਾਤਾਰ ਉੱਥੇ ਮੌਕੇ ਤੇ ਪਹੁੰਚ ਰਹੇ ਨੇ, ਕਿਉਂਕਿ ਉਹਨਾਂ ਦੇ ਸੋਲਾਂ ਘੰਟੇ ਹੋ ਗਏ, ਫਿਰ ਫਿਲਹਾਲ ਉਹਨਾਂ ਨੂੰ ਕੋਈ ਵੀ ਨਹੀਂ ਪਤਾ ਲੱਗਿਆ ਵੀ ਉਹਨਾਂ ਦੇ ਜਿਹੜੇ ਮੈਂਬਰ ਹਜੇ ਗਏ ਕਿੱਥੇ। ਕਿਉਂਕਿ ਦੱਸ ਦਈਏ ਕਿ ਕੁਝ ਪਰਿਵਾਰਕ ਮੈਂਬਰ ਸਾਡੇ ਨਾਲ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਲੇਕਿਨ ਫਿਲਹਾਲ ਜਿਹੜੀਆਂ ਤਸਵੀਰਾਂ ਦੇਖੋ, ਜਿਹੜੇ ਲੋਕ ਵੀ ਸਥਾਨਕ ਲੋਕ ਨੇ, ਉਹ ਵੀ ਜਿਹੜਾ ਮਲਬਾ ਹਟਾਉਣ ਦੇ ਪ੍ਰਸ਼ਾਸਨ ਬਕਾਇਦਾ ਲੱਗੇ ਹੋਏ ਨੇ। ਸਾਡੇ ਨਾਲ ਕੁਝ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਾਣੇ। क्या नाम क्या आपका?
गौरव।
गौरव, आपके भाई थे जो?
मेरे भतीजा है जी, मेरा भतीजा है।
हाँ जी, आपके भतीजे थे। क्या नाम क्या था?
अभिषेक।
करने क्या आते थे आप?
जिम करने के लिए आए थे।
कितने बजे आपको सूचना मिली?
चार बजे के करीब यहाँ जिम करने के लिए आए थे। हमें आठ साढ़े आठ बजे इन्फॉर्मेशन मिली है कि वो मिसिंग है, उसका फ़ोन नहीं मिल रहा है। वो अपनी वाइफ को पिक करने जाते थे ऑफिस से ना, उसके बाद जिम करने के बाद।
तो अभी कोई प्रशासन से आपसे बात हुई कोई?
अभी सर सब अपना काम कर रहे हैं, अभी कोई इन्फॉर्मेशन हमें मिली नहीं है।
कितने साल का था?
Around thirty years.
तो कहाँ के रहने वाले हो बेसिकली आप?
मैं तो चंडीगढ़ से ही हूँ, मेरा भतीजा अम्बाला से है।
तो यहाँ काम क्या करता था?
सॉफ्टवेयर इंजीनियर है, वो जॉब करने आया हुआ था यहाँ पर। हस्बैंड वाइफ दोनों यहीं जॉब करते हैं सॉफ्टवेयर कंपनी में।
ਉਹਨਾਂ ਦੇ ਕਹਿਣਾ ਵੀ ਹਸਬੰਡ ਵਾਈਫ ਹੈ ਜਿਹੜੇ ਉਹ ਜੌਬ ਕਰਦੇ ਸੀ, ਸ਼ਾਮ ਨੂੰ ਜਿਮ ਕਰਨ ਆਇਆ ਸੀਗਾ। ਜਿਮ ਤੋਂ ਬਾਅਦ ਜਿਹੜਾ ਫਿਲਹਾਲ ਕੋਈ ਵੀ ਹਜੇ ਪਤਾ ਨਹੀਂ ਲੱਗਿਆ, ਲੇਕਿਨ ਮੌਕੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜੇ ਕਿਸ ਤਰ੍ਹਾਂ ਜਿਹੜੇ ਟੀਮਾਂ ਲੱਗੀਆਂ ਹੋਈਆਂ, ਲੇਕਿਨ ਪੁਲਿਸ ਪ੍ਰਸ਼ਾਸਨ ਨੂੰ ਹਜੇ ਕੋਈ ਨਹੀਂ। ਕੱਲ ਇੱਕ ਸ੍ਰਿਸ਼ਟੀ ਨਾਮ ਦੀ ਜਿਹੜੀ ਇੱਕ ਲੜਕੀ ਦੀ ਬੋਡੀ ਜ਼ਰੂਰ ਮਿਲੀ ਸੀ, ਜਦੋਂ ਉਹ ਤੋਂ ਲੈ ਕੇ ਗਏ ਉਹਨੂੰ ਮਿੱਥੇ ਘੋਸ਼ਿਤ ਕਰ ਦਿੱਤਾ, ਲੇਕਿਨ ਉਸ ਤੋਂ ਜਿਹੜੇ ਬਾਕੀ ਦਸ ਤੋਂ ਪੰਦਰਾਂ ਜਿਹੜੇ ਲੋਕ ਦੱਸੇ ਜਾ ਰਹੇ ਉਹਨਾਂ ਦਾ ਫਿਲਹਾਲ ਕੁਝ ਵੀ ਹਜੇ ਨਹੀਂ ਪਤਾ। ਮੋਹਾਲੀ ਤੋਂ DainikSavera ਲਈ ਭੁਪਿੰਦਰ ਬੱਬਰ।